ਬਾਣੀ ਦੇ ਬਾਣ ਮਾਰ ਕੇ, ਬਾਣੀ ਦੇ ਬਾਣ ਮਾਰ ਕੇ,
ਬਾਣੀ ਦੇ ਬਾਣ ਮਾਰ ਕੇ, ਬਾਣੀ ਦੇ ਬਾਣ ਮਾਰ ਕੇ।
ਇੱਕ ਨਾ ਲੱਗੇ ਓਏ ਮਨਾ ਮੇਰਿਆ, ਤੈਨੂੰ ਇੱਕ ਨਾ।
ਨਾਮ ਜੀਵਨ ਨਾਥੀਐ। ਬਿਨ ਨਾਮੈ।
ਪੈਂਦੇ ਆ, ਮਿਹਨਤ ਕਰਦੇ ਆ, ਕੰਮ ਧੰਦੇ ਕਰਦੇ ਆ, ਉਹਦਾ ਵੀ ਸ਼ੁਕਰ ਕਰੋ। ਇਸੇ ਕਰਕੇ ਜੇ ਅੰਮ੍ਰਿਤ ਪੀਣਾ ਹੈ, ਅੰਮ੍ਰਿਤ ਵਰਗੀ ਜੇ ਜ਼ਿੰਦਗੀ ਬਣਾਉਣੀ ਹੈ, ਤੇ ਮਹਾਰਾਜ ਕਹਿੰਦੇ ਹੰਕਾਰ ਤੇ ਤ੍ਰਿਸ਼ਨਾ ਮਾਰ ਦੇ। ਇਸੇ ਕਰਕੇ ਗੁਰੂ ਆਹ ਜਿਹੜੀ ਸੰਗਤ ਹੈ, ਜਿਹਦੇ ਵਿੱਚ ਅੱਜ ਅਸੀਂ ਤਿੰਨ ਦਿਨਾਂ ਤੋਂ ਹਾਜ਼ਰੀ ਭਰਦੇ ਆ ਰਹੇ ਹਾਂ।
ਇਹੋ ਜਿਹਾ ਸਮਾਂ ਪੜੋ, ਇਹੋ ਜਿਹਾ ਸਮਾਂ ਕਿਤੇ ਫੇਰ ਨਾ ਮਿਲੇਗਾ। ਐਸਾ ਸਮਾਂ, ਉਹ ਐਸਾ ਸਮਾਂ ਨੀ ਫੇਰ ਨਾ ਮਿਲੇਗਾ। ਇਹੋ ਜਿਹਾ ਸਮਾਂ, ਇਹੋ ਜਿਹਾ ਸਮਾਂ ਫੇਰ ਨਾ
ਜਿਹੜੇ ਅੰਮ੍ਰਿਤ ਛਕ ਕੇ ਆਏ ਨੇ, ਜਿਹੜੇ ਸਿੰਘ ਸਜੇ ਐ, ਜਿਹੜੇ ਗੁਰੂ ਵਾਲੇ ਬਣੇ ਐ, ਬਹੁਤ ਬਹੁਤ ਵਧਾਈਆਂ ਅੰਮ੍ਰਿਤਧਾਰੀ ਹੋਣ ਵਾਲਿਆਂ ਨੂੰ ਤੇ ਪੰਜ ਪਿਆਰੇ ਜਿਨ੍ਹਾਂ ਨੇ ਅੰਮ੍ਰਿਤ ਛਕਾਇਆ, ਬੜੀ ਵੱਡੀ ਸੇਵਾ ਹੈ। ਨਗਰ ਨਗਰ, ਸ਼ਹਿਰ ਸ਼ਹਿਰ, ਇਲਾਕਾ ਪੱਧਰ ਦੇ ਉੱਤੇ ਅੰਮ੍ਰਿਤ ਸੰਚਾਰ ਸਮਾਗਮ ਜਿਹੜੇ ਹੁੰਦੇ ਆ, ਨਾਲ ਨਾਲ ਅੰਮ੍ਰਿਤ ਸੰਚਾਰ ਹੁੰਦਾ ਹੈ। ਤੇ ਆਪਾਂ ਸਾਰੇ ਰਲ ਕੇ ਜੀ ਆਇਆਂ ਕਹੀਏ, ਸੱਚੇ ਪਾਤਸ਼ਾਹ ਮਿਹਰ ਕਰਨ। ਕਿਤੇ ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ। ਕਿਤੇ ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਕਿਤੇ ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ। ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਕਿਤੇ ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ
ਹੋਰਾਂ ਦੀ। ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਕਿਤੇ ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਨਿਭਾਈ ਬਾਜਾਂ, ਜਿਵੇਂ ਤੂੰ ਨਿਭਾਈ ਹੋਰਾਂ ਦੀ। ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਕਿਤੇ ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਨਿਭਾਈ ਹੋਰਾਂ ਦੀ।
ਬਹਿ ਜਾਓ, ਬਹਿ ਜਾਓ।
ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਤੂੰ ਨਿਭਾਈ ਹੋਰਾਂ ਦੀ।
ਜਿਵੇਂ ਕਿਤੇ ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਪੜੋ, ਜਿਵੇਂ ਤੂੰ ਨਿਭਾਈ। ਬਹਿ ਜਾਓ ਰਾਹ ਦੇ ਵਿੱਚ ਹੀ ਸਾਰੇ। ਜਿਵੇਂ ਤੂੰ ਸਾਰੇ ਬਹਿ ਜਾਣ, ਥਾਂ ਨਹੀਂ ਬਹਿਣ ਨੂੰ, ਏਡੀ ਤੇ ਮੰਡੀ ਨਹੀਂ। ਕਿੰਨੇ ਚਾ ਲਓ ਗੱਜ ਕੇ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਰਾਜ ਕਰੇਗਾ ਧੂਲ ਤੇ ਨਿਸ਼ਾਨ ਰਹਿਣ, ਧੂਲ ਤੇ ਨਿਸ਼ਾਨ ਰਹਿਣ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆਗਿਆ ਭਈ ਅਬੇ ਚਲਾਇਓ ਹਮ ਸਿੱਖਨ ਕੋ ਗੁਰੂ ਮਾਨਿਆ, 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 ਗੁਰੂ ਮਾਨਿਆ। ਬੋਲੇ ਸੋ ਨਿਹਾਲ, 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 ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹ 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 ਵਾਹ। ਆਉਂਦੇ ਰਹਿਣਗੇ, ਬਹੁਤ ਜਗ੍ਹਾ ਦੀਵਾਨ ਦਿੱਤੇ ਹੈ, ਕਈ ਸੱਜਣ ਮਿਲੇ ਐ। ਆ ਗੁਜਰਾਂ ਖਨਾਲ ਵਾਲੇ ਗਏ ਸੀ, ਇਹਨਾਂ ਨੂੰ ਕਿਹਾ, ਮੈਂ ਕਿਹਾ ਆਪਾਂ ਦਿਨੇ ਕੋਈ ਪ੍ਰੋਗਰਾਮ ਰੱਖਾਂਗੇ। ਹੋਰ ਵੀ ਨੇੜੇ ਨੇੜੇ ਸਾਰੇ ਸਮਾਣੇ ਵਾਲੇ ਵਿਚਾਰ ਕਰਦੇ ਐ, ਪਾਤੜਾਂ ਵਾਲੇ ਗੱਲ ਕਰਦੇ ਸੀ, ਪਿੰਡਾਂ 'ਚ ਟਾਈਮ ਬਣ ਸਕੇ। ਗ੍ਰੰਥੀਆਂ ਦਾ ਗੁਰੂ ਸਾਹਿਬ ਨੇ ਰੋਜ਼ ਲਿਆਉਂਦੇ ਰਹੇ, ਲਿਜਾਂਦੇ ਰਹੇ। ਸਾਰੇ ਸੇਵਾਦਾਰ ਦਸਵੇਂ ਪਾਤਸ਼ਾਹ ਦੇ ਸਥਾਨ ਦੇ ਜਿੰਨੇ ਸੇਵਾਦਾਰ, ਸਭ ਦਾ ਹੀ ਬਹੁਤਾ ਬਹੁਤਾ ਧੰਨਵਾਦ। ਸਰਦਾਰ ਹਰਪਾਲ ਸਿੰਘ ਚੀਮਾ ਜੀ, ਵਿੱਤ ਮੰਤਰੀ ਪੰਜਾਬ, ਉਹਨਾਂ ਨੇ ਤਿੰਨੇ ਦੀਵਾਨ ਸੁਣੇ ਬਹਿ ਕੇ, ਨਹੀਂ ਤੇ ਬੜਾ ਔਖਾ ਹੋ ਜਾਂਦਾ, ਪਰ ਇਹਨਾਂ ਨੇ ਬੜੇ ਚਾਅ ਨਾਲ ਇਹਨਾਂ ਦਾ ਦੀਵਾਨ ਤਿੰਨਾਂ ਦੇ ਵਿੱਚ ਹਾਜ਼ਰੀ ਭਰੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਰ ਪ੍ਰਚਾਰਕ ਬੈਠੇ ਆ, ਸਾਰਿਆਂ ਦਾ ਬਹੁਤ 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 ਧੰਨਵਾਦ ਜਿਨ੍ਹਾਂ ਨੇ ਇਸ ਮੌਕੇ ਤੇ ਸਾਰਿਆਂ ਨੇ ਹਾਜ਼ਰੀ ਭਰੀ। ਗੁਰੂ ਸਾਹਿਬ ਜਾਣਗੇ।
ਜਥੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਕਿਰਪਾ ਕਰਨੀ ਸਤਿਗੁਰੂ ਜੀ। ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਗੁਰਮਤਿ ਦਾ ਪ੍ਰਚਾਰ ਕਰਨ ਦਾ ਬਲ ਬਖਸ਼ਣਾ। ਸਾਰੀਆਂ ਸੰਗਤਾਂ ਨੂੰ
ਜੂਮ ਮੁੱਕ ਗਈ ਪਰ ਸੰਗਤ ਨਹੀਂ ਮੁੱਕੀ।
ਆਪਣੇ ਦਰ ਧਰਮ ਦਾ ਪਿਆਰ ਬਖਸ਼ਣਾ।
ਹੈ ਨਾਮ ਸੁਣੋ ਸੰਤੋ ਸ਼ਬਦ ਧਰੋ ਪਿਆਰ ਸਾਚਾ ਆਇਆ ਸ਼ਬਦ ਵਾਜੇ ਕਲਾ ਦੇ ਕਰਧਾਰੀਆ ਰੂਪ ਦਵਾਂ ਕੀਤੇ ਕਾਲ ਮਾਰਿਆ।